ਸੋ ਨਿਹਾਲ। ਜੈਕਾਰਾ ਵੀਰ ਬਜਰੰਗੇ। ਥੱਲਿਓਂ ਆਵਾਜ਼ ਉਹ ਨਹੀਂ ਆਈ। ਜੈਕਾਰਾ ਵੀਰ ਬਜਰੰਗੇ, ਬੋਲੇ ਸੋ ਨਿਹਾਲ।
ਇੱਕ ਗੱਦਾ ਪੋਲਾ, ਉਹ ਤੋਂ ਪੈਰ ਸੌਂ ਗਿਆ।
ਕੰਧ ਲਾ ਦੋ।
ਆ ਦੇਖ ਤਰੀਕਾ ਸਿਖਾਵਾਂ। ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੇ ਮੈਂ ਮੰਚ ਤੇ ਬਿਰਾਜਮਾਨ ਜਿਤਨੇ ਵੀ ਸੰਤ ਮਹਾਂਪੁਰਖ ਨੇ, ਸਾਰਿਆਂ ਨੂੰ ਜੀ ਆਇਆਂ ਕਹਿੰਦਾ, ਸਭ ਦਾ ਧੰਨਵਾਦ ਕਰਦਾ। ਔਰ ਜਿਤਨੇ ਵੀ ਬਠਿੰਡਾ ਵਾਸੀ ਇੱਥੇ ਬੈਠੇ ਨੇ, ਸਾਰਿਆਂ ਦਾ ਧੰਨਵਾਦ ਕਰਦਾ ਵੀ ਘੱਟੋ ਘੱਟ ਆਏ ਤੇ ਹੋ ਤੁਸੀਂ। ਇਹ ਮੁੱਦਾ ਐਦਾਂ ਦਾ ਨਹੀਂ ਹੈ ਕਿ ਸਿਰਫ ਧਰਮ ਪਰਿਵਰਤਨ ਹੀ ਹੈ, ਇੱਕ ਪੂਰੀ ਡੈਮੋਗ੍ਰਾਫੀ ਚੇਂਜ ਹੋ ਰਹੀ ਹੈ। ਅਗਰ ਕ੍ਰਿਸਚੈਨਿਟੀ ਦਾ ਇਤਿਹਾਸ ਪੜ੍ਹਿਆ ਜਾਵੇ, ਤੁਹਾਨੂੰ ਪਤਾ ਲੱਗੇਗਾ ਕਿ ਇਹ ਲੋਕਾਂ ਨੇ ਕਿਸ ਤਰੀਕੇ ਦੇ ਨਾਲ ਜਿਸ ਦੇਸ਼ ਵਿੱਚ ਗਏ ਉਥੋਂ ਡੈਮੋਗ੍ਰਾਫੀਕਲ ਚੇਂਜਸ ਕਿਵੇਂ ਕੀਤੇ ਹੈ। ਦੂਰ ਨਾ ਜਾਓ, ਸਿਰਫ ਭਾਰਤ ਵੱਲ ਹੀ ਦੇਖ ਲਓ। ਅਸੀਂ ਅੰਗਰੇਜ਼ ਕਹਿੰਦੇ, ਅਸੀਂ ਕ੍ਰਿਸਚਨ ਨਹੀਂ ਕਹਿੰਦੇ। ਜਿਹੜਾ ਇੰਨਾ ਰਾਜ ਇਹਨਾਂ ਕੀਤਾ ਹੈ, ਇੰਨੀ ਤਬਾਹੀ ਫੇਰੀ ਹੈ, ਇੰਨਾ ਇਹਨਾਂ ਨੇ ਸਾਡਾ ਹਿਸਟਰੀ ਚੇਂਜ ਕੀਤੀ ਹੈ, ਧਰਮ ਗ੍ਰੰਥ ਡਿਸਟੋਰਟ ਕੀਤੇ ਨੇ, ਉਹ ਕਰਨ ਵਾਲੇ ਅੰਗਰੇਜ਼ ਨਹੀਂ, ਕ੍ਰਿਸਚਨ ਨੇ। ਪਹਿਲਾਂ ਟਰਮੀਨੋਲੋਜੀ ਚੇਂਜ ਕਰੀ ਤਾਂ ਸਾਨੂੰ ਸੌਖਾ ਸਮਝ ਆਵੇ ਕਿ ਇਹ ਲੋਕ ਕਰਦੇ ਕੀ ਨੇ। ਸਾਨੂੰ ਐਂ ਲੱਗਦਾ ਕਿ ਅੰਗਰੇਜ਼ ਕੁਝ ਹੋਰ ਚੀਜ਼ ਹੈ ਤੇ ਕ੍ਰਿਸਚਨ ਕੁਝ ਹੋਰ ਚੀਜ਼ ਹੈ। ਕਿਸ ਤਰ੍ਹਾਂ ਇਹ ਲੋਕ ਧੰਦਾ ਕਰਨ ਦੇ ਬਹਾਨੇ ਭਾਰਤ ਆਉਂਦੇ ਨੇ ਤੇ ਕਿਸ ਤਰ੍ਹਾਂ ਕਬਜ਼ਾ ਕਰਦੇ ਨੇ, ਇਹ ਚੀਜ਼ਾਂ ਬਹੁਤ ਬਰੀਕੀ ਨਾਲ ਸਮਝਣ ਵਾਲੀਆਂ ਨੇ। ਚਲੋ, ਇਹ 'ਤੇ ਬਹੁਤ ਲੰਬੀ ਚਰਚਾ ਹੋਈ ਹੈ ਵੀ ਕਿਵੇਂ ਹੋਇਆ ਹੈ, ਕੀ ਕੀਤਾ ਹੈ, ਕਿਸ ਤਰੀਕੇ ਨਾਲ ਇਹ ਧਰਮ ਪਰਿਵਰਤਨ ਕਰਦੇ ਨੇ, ਪੈਸੇ ਨਾਲ, ਫੋਰਸਫੁਲੀ ਕਿ ਮੂਰਖ ਬਣਾ ਕੇ। ਅੱਜ ਦਾ ਮੁੱਦਾ ਇਹ ਹੈ ਕਿ ਅੱਛਾ, ਸਾਡੇ ਵਿੱਚ ਦਿੱਲੀ ਸੁਪਰੀਮ ਕੋਰਟ ਹਾਈ ਕੋਰਟ ਦੇ ਬੜੇ ਮਾਨਯੋਗ ਵਕੀਲ ਅਸ਼ਵਨੀ ਉਪਾਧਿਆਇ ਜੀ ਆ ਚੁੱਕੇ ਨੇ, ਜੋ ਲੰਮੇ ਸਮੇਂ ਤੋਂ ਆਪਣੇ ਆਪ ਤੋਂ ਹੀ ਇਹਨਾਂ ਚੀਜ਼ਾਂ ਦੇ ਨਾਲ ਲੜ ਰਹੇ ਨੇ, ਚਾਹੇ ਉਹ ਵਕਫ ਬੋਰਡ ਹੋਵੇ, ਚਾਹੇ ਇਸ ਧਰਮ ਪਰਿਵਰਤਨ ਦੀ ਗੱਲ ਹੋਵੇ ਜਾਂ ਕਿਸੇ ਵੀ ਤਰੀਕੇ ਦੀ ਡੈਮੋਗ੍ਰਾਫੀਕਲ ਜਿਹੜੇ ਚੇਂਜਸ ਨੇ ਉਹਦੇ ਉੱਤੇ ਇਹਨਾਂ ਦੇ ਵੱਲੋਂ ਸੁਪਰੀਮ ਕੋਰਟ ਦੇ ਵਿੱਚ, ਹਾਈ ਕੋਰਟ ਦੇ ਵਿੱਚ ਲਗਾਤਾਰ ਪਟੀਸ਼ਨ ਪਾਈਆਂ ਜਾਂਦੀਆਂ ਨੇ ਤੇ ਇਹ ਇਹਨਾਂ ਨੂੰ ਵਨ ਮੈਨ ਆਰਮੀ ਵੀ ਕਿਹਾ ਜਾ ਸਕਦਾ ਹੈ। ਬਹੁਤ ਸਵਾਗਤ ਹੈ ਅਸ਼ਵਨੀ ਜੀ ਦਾ।
ਤੁਸੀਂ ਇਹਨਾਂ ਨੂੰ ਟੀਵੀ ਤੇ ਬਹੁਤ ਦੇਖਿਆ ਹੋਵੇਗਾ, ਸੁਣਿਆ ਹੋਵੇਗਾ ਚੈਨਲਸ ਦੇ ਉੱਪਰ, ਅੱਜ ਲਾਈਵ ਸੁਣੋਗੇ ਤੁਸੀਂ ਇਹਨਾਂ ਨੂੰ। ਆਓ ਸਰਾਂ ਸਾਹਿਬ।
ਸਾਡੇ ਵਿੱਚ ਸੁਪਰੀਮ ਕੋਰਟ ਦੇ ਬਹੁਤ ਹੀ ਉੱਚ ਕੋਟੀ ਦੇ ਵਿਦਵਾਨ, ਸਾਡੇ ਵੱਡੇ ਭਰਾ ਅਸ਼ਵਨੀ Upadhyay ਜੀ ਤੇ ਸੁਪਰੀਮ ਕੋਰਟ ਦੇ Advocate ਪਵਨ ਦੁਬੇ ਜੀ ਸਪੈਸ਼ਲ ਦਿੱਲੀ ਤੋਂ ਆਏ, ਉਹਨਾਂ ਦਾ ਬਠਿੰਡਾ ਵਾਸੀਆਂ ਵੱਲੋਂ ਹਾਰਦਿਕ ਧੰਨਵਾਦ ਕਰਦੇ ਹਾਂ, ਸਵਾਗਤ ਕਰਦੇ ਹਾਂ।
ਅਸ਼ਵਨੀ ਜੀ, ਅੱਛਾ sir, big fan of you sir, big fan.
ਪਵਨ ਦੁਬੇ ਜੀ ਨੂੰ ਬੇਨਤੀ ਅੱਗੇ ਆ ਜਾਣ। ਆ ਜੀ ਪਵਨ ਦੁਬੇ ਜੀ। ਆ ਹਾਂਜੀ, ਸ਼ੁਰੂ ਕਰੋ, ਮਾਫ ਕਰਨਾ ਵੀ।
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਚੜ੍ਹਦੀ ਕਲਾ, ਚੜ੍ਹਦੀ ਕਲਾ। ਸੋ ਗੱਲਬਾਤ ਚੇਂਜ ਕਰੀਏ ਕਿਉਂਕਿ ਸਾਡੇ 'ਚ ਐਡਵੋਕੇਟ ਆ ਚੁੱਕੇ ਨੇ ਅਸ਼ਵਨੀ ਉਪਾਧਿਆਇ ਜੀ। ਜ਼ੋਰਦਾਰ ਤਾੜੀਆਂ ਹੋ ਜਾਏ ਇੱਕ ਦਫਾ। ਹਾਂਜੀ,
ਗੋਰਾ ਜੀ, ਪਲੀਜ਼ ਇੱਥੇ ਨਾ ਖੜੋ, ਪਲੀਜ਼ ਬੈਠੋ ਜਾ।
ਸਾਰੇ ਟਿਕ ਜਾਓ ਤਾਂ ਕਿ ਗੱਲਬਾਤ ਸ਼ੁਰੂ ਕਰੀਏ। ਜਿੱਥੇ ਗੱਲ ਰੋਕੀ ਸੀ ਵੀ ਜੋ ਹੋਇਆ ਹੈ, ਕਿਵੇਂ ਹੋਇਆ, ਇਹਦੇ ਤੇ ਚਰਚਾ ਆਪਾਂ ਕਰਦੇ ਹਾਂ, ਪਰ ਜੋ ਹੋ ਰਿਹਾ ਇਹਨੂੰ ਰੋਕਣਾ ਕਿੱਦਾਂ ਹੈ? ਇਹਦੇ ਵਾਸਤੇ ਕੋਈ ਧਰਨੇ ਮਾਰਨ ਦੀ ਲੋੜ ਨਹੀਂ ਹੈ, ਕੋਈ ਰੈਲੀਆਂ ਮੁਹਿੰਮਾਂ ਦੀ ਲੋੜ ਨਹੀਂ ਹੈ। ਇਹਦੇ ਵਾਸਤੇ ਲੋੜ ਹੈ ਇੱਕ ਤਗੜੀ, ਸਟਰੋਂਗ, ਇਮਾਨਦਾਰ ਇੱਕ ਲਾ ਫਰਮ ਦੀ, ਜਿਵੇਂ ਅਸ਼ਵਨੀ ਜੀ ਬੈਠੇ ਹੋਏ ਨੇ। ਅਗਰ ਕੋਰਟ ਰਾਹੀਂ ਜਾਵਾਂਗੇ ਤੇ ਇਹ ਜੋ ਮਸਲਾ ਹੈ ਬਹੁਤ ਜਲਦੀ ਹੱਲ ਹੋ ਜਾਏਗਾ, ਬਜਾਏ ਕਿ ਆਪਣਾ ਸਮਾਂ ਬਰਬਾਦ ਕਰੀਏ ਆਪਾਂ ਇੱਧਰ ਉੱਧਰ ਜਾ ਕੇ। ਤਿੰਨ ਚੀਜ਼ਾਂ ਅਗਰ ਪੰਜਾਬ ਦੇ ਅੰਦਰ ਪਾਰਿਤ ਕਰਤੀਆਂ ਜਾਣ, ਪਹਿਲਾ Drug and Magical Remedy Act, ਕਈਆਂ ਸਟੇਟਾਂ ਦੇ ਵਿੱਚ ਆਲਰੇਡੀ ਹੈ। ਜੇ ਇਹ ਕਾਨੂੰਨ ਪੰਜਾਬ 'ਚ ਪਾਰਿਤ ਹੋ ਜਾਵੇ ਤੇ ਇਹ ਜੋ ਕਨਵਰਜਨ ਹੋ ਰਹੀ ਹੈ ਬੰਦ ਹੋ ਸਕਦੀ ਹੈ, ਇਹਨੂੰ ਠੱਲ ਪੈ ਸਕਦੀ ਹੈ। ਇਹ ਜੋ ਜਾਦੂ ਮੰਤਰ ਦਿਖਾਉਂਦੇ ਨੇ ਕਰਕੇ ਸਟੇਜਾਂ ਤੇ ਬੈਨ ਹੋਣਾ ਚਾਹੀਦਾ ਹੈ। ਦੂਸਰਾ ਇਲੀਗਲ ਕਨਵਰਜਨ, ਜਿਹੜਾ ਕਾਨੂੰਨ ਪਿਛਲੇ ਪੱਚੀ ਫਰਵਰੀ ਨੂੰ ਯੂਪੀ ਵਿਧਾਨ ਸਭਾ 'ਚ ਪਾਰਿਤ ਹੋਇਆ ਸੀਗਾ ਕਿ ਇਲੀਗਲ ਕਨਵਰਜਨ ਜਿਹੜੀ ਉਹ ਬੈਨ ਹੈ, ਮਤਲਬ ਕਿ ਅਗਰ ਕਿਸੇ ਨੇ ਕ੍ਰਿਸਚਨ ਹੋਣਾ ਹੈ, ਦੋ ਸਾਲ ਇੱਕ ਹੀ ਚਰਚ ਜਾਏਗਾ, ਪਾਦਰੀ ਦੇ ਨਾਲ ਡੀਐਮ ਅੱਗੇ ਪੇਸ਼ ਹੋਏਗਾ, ਔਨ ਡਾਕੂਮੈਂਟ ਆਪਣਾ ਜਿਹੜਾ ਧਰਮ ਛੱਡੇਗਾ। ਇਹ ਦੂਸਰਾ ਕਾਨੂੰਨ ਅਗਰ ਯੂਪੀ ਦੀ ਤਰ੍ਹਾਂ ਪੰਜਾਬ 'ਚ ਆ ਜਾਂਦਾ ਹੈ ਤੇ ਇਹ ਸਾਰੇ ਜੇਲ੍ਹਾਂ ਦੇ ਪਿੱਛੇ ਹੋਣਗੇ। ਉਹਦੇ ਬਾਅਦ ਤੀਸਰਾ, ਜਿੰਨੇ ਵੀ ਜਾਣਾ ਹੈ ਆਪਣੇ ਕੋਟੇ, ਆਪਣੇ ਬੈਨੀਫਿਟ ਛੱਡ ਕੇ ਜਾਵੇ, ਨਾਮ ਛੱਡ ਕੇ ਜਾਵੇ। ਸਭ ਤੋਂ ਵੱਡੀ ਗੱਲ ਜਿਹਦੀ ਲੜਾਈ ਮੈਂ ਲੜਾਂ ਕਿ ਸਾਡੀ ਪੱਗ ਛੱਡ ਕੇ ਜਾਵੇ। ਕਲਗੀਧਰ ਨੇ ਕਿਹਾ ਸੀ ਕਿ ਮੇਰਾ ਸਿੰਘ ਲੱਖਾਂ 'ਚੋਂ ਪਛਾਣਿਆ ਜਾਏਗਾ, ਪਰ ਹੁਣ ਇਹ ਪੱਗਾਂ ਬੰਨੀ ਫਿਰਦੇ ਨੇ, ਵਿੱਚੇ ਮੁਸਲਮਾਨ ਪੱਗਾਂ ਬੰਨੀ ਫਿਰਦੇ ਨੇ, ਵਿੱਚੇ ਈਸਾਈ ਪੱਗਾਂ ਬੰਨੀ ਫਿਰਦੇ ਨੇ, ਪਛਾਣੋਗੇ ਕੌਣ? ਜਦੋਂ ਚੁਰਾਸੀ ਤੋਂ ਬਾਅਦ ਦੌਰ ਭਖਿਆ ਹੈ ਤੇ ਬਹੁਤ ਸਾਰੇ ਸਿੰਘ ਬਣ ਕੇ ਪਾਕਿਸਤਾਨ ਚੋਂ ਮੁਸਲਮਾਨ ਭਾਰਤ ਐਂਟਰੀ ਕਰ ਚੁੱਕੇ ਸੀ। ਇਹਦੇ ਬਾਰੇ ਡਿਟੇਲ ਤੁਹਾਨੂੰ ਦੇਣਗੇ ਸਰਾਂ ਸਾਹਿਬ, ਕਿਸ ਤਰ੍ਹਾਂ ਉਹਨਾਂ ਨੇ ਹਿੰਦੂਆਂ ਨੂੰ ਕਤਲ ਕੀਤਾ, ਕਿਸ ਤਰ੍ਹਾਂ ਉਹਨਾਂ ਨੇ ਜਬਰੋ ਜਨਾਹ ਕੀਤੇ, ਕਿਸ ਤਰ੍ਹਾਂ ਗੰਦ ਪਾਇਆ, ਤੇ ਜਦੋਂ ਪੋਸਟਮਾਰਟਮ ਹੁੰਦਾ ਪਤਾ ਲੱਗਦਾ ਕਿ ਇਹਦਾ ਖਤਨਾ ਹੋ ਰੱਖਿਆ। ਇਹ ਸਾਡੀ ਆਇਡੈਂਟੀਟੀ ਹੈ ਜਿਹੜੀ ਦਸਤਾਰ ਹੈ, ਚਾਹੇ ਟੂਟੀ ਵਾਲੀ ਹੋਵੇ, ਚਾਹੇ ਪਟਿਆਲਾ ਸ਼ਾਹੀ ਹੋਵੇ, ਚਾਹੇ ਮਾਝਾ ਸ਼ਾਹੀ ਹੋਵੇ, ਦੂਰੋਂ ਦਿਖਦੀ ਹੈ ਕਿ ਇਹ ਦਸਤਾਰ ਇੱਕ ਸਰਦਾਰ ਦੀ ਹੈ। ਇਹ ਡਿਸਗਾਈਜ਼ ਕਰਨਾ ਬੰਦ ਕਰ ਦੇਣ। ਜੇ ਇਹ ਚੀਜ਼ਾਂ ਦੇ ਉੱਤੇ ਇਕਜੁੱਟ ਹੋ ਕੇ ਇਹ ਕਾਨੂੰਨ ਪਾਸ ਕਰਵਾ ਲਏ ਜਾਣ ਤੇ ਇਹਨੂੰ ਬਹੁਤ ਸੌਖਿਆ ਰੋਕਿਆ ਜਾ ਸਕਦਾ ਹੈ। ਚੌਥੀ ਗੱਲ ਜਿਹੜੀ ਪਿੱਛੇ ਸਾਹਮਣੇ ਆਈ ਹੈ ਕਿ ਕਿਸੇ ਕ੍ਰਿਸਚਨ ਨੂੰ ਦਬਾਉਣ ਲੱਗੇ ਸੀ ਤੇ ਸਰਾਂ ਸਾਹਿਬ ਨੇ ਰੌਲਾ ਪਾਇਆ ਸੀ ਵੀ ਇਹਦਾ ਆਧਾਰ ਕਿੱਥੇ ਹੈ, ਇਹਦੇ ਡਾਕੂਮੈਂਟ ਕਿੱਥੇ, ਜਿਹਨੂੰ ਦਬਾ ਰਹੇ ਹੋ, ਕੀ ਉਹ ਵਾਕਿਆ ਹੀ ਕੋਈ ਈਸਾਈ ਹੈ ਕਿ ਸਿੱਖ ਤੇ ਦਬਾਇਆ ਜਾ ਰਿਹਾ ਕਿਤੇ? ਇਹ ਵੀ ਦੋ ਸੌ ਪਚਾਨਵੇਂ ਦੇ ਅੰਦਰ ਆਉਂਦਾ। ਸੋ ਇਹ ਚਾਰ ਚੀਜ਼ਾਂ ਜਿਹੜੀਆਂ ਜਿਨ੍ਹਾਂ ਤੇ ਕੰਮ ਕਰਨਾ ਜ਼ਰੂਰੀ ਹੈ। ਇੱਕ Drug and Magical Remedy Act, Illegal Conversion Act, ਇਹ ਦੋਨੋਂ ਦੇ ਆਉਣ ਨਾਲ ਹੀ ਪੰਜਾਬ ਦੇ ਅੰਦਰ ਇਹ ਬੰਦ ਹੋ ਜਾਏਗਾ। ਜਦ ਇਹਨਾਂ ਦੇ ਕੋਟੇ ਖਤਮ ਹੋਣਗੇ, ਬੈਨੀਫਿਟ ਖਤਮ ਹੋਣਗੇ ਤੇ ਆਪਣੇ ਆਪ ਵਾਪਸ ਜਾਣਗੇ, ਕਿਉਂਕਿ ਨਾ ਤੇ ਇਹ ਗਿਆਨ ਨਾਲ ਗਏ ਨੇ, ਨਾ ਹੀ ਗਿਆਨ ਨਾਲ ਵਾਪਸ ਆਉਣਗੇ। ਕਿਸੇ ਕ੍ਰਿਸਚਨ ਪਾਸਟਰ ਨੂੰ ਬਾਈਬਲ ਦਾ ਪਤਾ ਹੀ ਨਹੀਂ ਹੈ। ਇੱਕ ਅੱਠ ਸਾਲ ਪਹਿਲਾਂ ਡਿਬੇਟ ਹਾਰਿਆ ਸੀ, ਪਿਛਲੇ ਹਫਤੇ ਫਿਰ ਫੋਨ ਕੀਤਾ, ਫਿਰ ਦਸ ਸਵਾਲ ਹੋਰ ਲੈ ਕੇ ਗਿਆ, ਕੱਖ ਨਹੀਂ ਪਤਾ ਨਾ ਪੜ੍ਹਨ ਵਾਲਿਆਂ ਨੂੰ ਨਾ ਪੜ੍ਹਾਉਣ ਵਾਲਿਆਂ ਨੂੰ। ਸੋ ਉਹ ਨਾ ਤੇ ਇੱਕ ਸਮਝਾ ਕੇ ਗਏ ਨੇ, ਨਾ ਸਮਝਣਾ ਵਾਪਸ ਆਉਣਗੇ। ਇੱਕੋ ਇੱਕ ਤਰੀਕਾ ਕਿ ਇਹਨਾਂ ਦੇ ਬੈਨੀਫਿਟ ਬੰਦ ਕਰਤੇ ਜਾਣ। ਜਿਹੜਾ ਕੋਟਾ ਚੋਰਾਂ ਦਾ ਇੱਕ ਮੁਹਿੰਮ ਚੱਲਦੀ ਪਈ ਚੰਡੀਗੜ੍ਹ ਦੇ ਵਿੱਚ, ਉਹਦੇ 'ਚ ਇਹ ਵੀ ਸਾਰੇ ਕੋਟਾ ਚੋਰ ਨੇ ਜਿਹੜੇ ਓਨ ਡਾਕੂਮੈਂਟ ਆਪਣਾ ਚੇਂਜ ਨਹੀਂ ਕਰਦੇ, ਦੱਸਦੇ ਨਹੀਂ ਕਿਸੇ ਨੂੰ, ਤੇ ਰਹਿੰਦੇ ਜਿਹੜੇ ਨੇ ਕ੍ਰਿਸਚਨ ਨੇ ਪਰ ਬੈਨੀਫਿਟ ਨਾਲ ਦੀ ਨਾਲ ਲੈਂਦੇ ਨੇ। ਸੋ ਆਹ ਤਿੰਨ ਚਾਰ ਕਾਨੂੰਨ ਅਗਰ ਇਕੱਠੇ ਹੋ ਕੇ ਜ਼ੋਰ ਪਾ ਕੇ, ਅਸੀਂ ਪਿਛਲੇ ਸਾਲ ਵੀ ਡੀਸੀ ਕੋਲ ਇਹੋ ਮੰਗ ਪੱਤਰ ਲੈ ਕੇ ਗਏ ਸੀ, ਉੱਤੇ ਕੋਈ ਕੰਮ ਨਹੀਂ ਹੋਇਆ, ਉਲਟਾ ਸਾਡੇ ਤੇ ਪਰਚਾ ਹੋਇਆ ਦੋ ਸੌ ਪਚਾਨਵੇਂ ਦਾ।
ਅਸੀਂ ਅਲੱਗ-ਅਲੱਗ ਦਫ਼ਤਰਾਂ ਦੇ ਵਿੱਚ ਉਹ ਈਮੇਲਾਂ ਕੀਤੀਆਂ ਨੇ। ਉਹ ਜਿਹੜੇ ਡਾਕੂਮੈਂਟਾਂ ਦੇ ਆਧਾਰ ਤੇ ਅਗਰ ਇਹ ਤਿੰਨ ਚਾਰ ਕਾਨੂੰਨ ਬਣ ਜਾਂਦੇ ਆ ਤੇ ਪੰਜਾਬ ਦੇ ਅੰਦਰ ਕਾਨੂੰਨ ਜਿਹੜਾ ਕਨਵਰਜਨ ਜਿਵੇਂ ਬੰਦ ਹੋ, ਜਿਵੇਂ ਯੂਪੀ ਦੇ ਵਿੱਚ ਹੋਇਆ, ਜਿਨ੍ਹਾਂ ਨੇ ਇਲੀਗਲ ਕਨਵਰਜਨ ਕੀਤੀ ਆ ਉਹਨਾਂ ਦੇ ਕੇਸ ਹੋਏ ਨੇ। ਜੇ ਇਹ ਕਾਨੂੰਨ ਪੰਜਾਬ 'ਚ ਆਉਂਦਾ ਤੇ ਇੱਥੇ ਵੀ ਕਾਨੂੰਨ ਬਣਦਾ ਤੇ ਇੱਥੇ ਵੀ ਰੋਕ ਲੱਗੇਗੀ। ਇਹ ਸਭ ਤੋਂ ਸੌਖਾ ਤਰੀਕਾ। ਇਹਦੀ ਜ਼ਿਆਦਾ ਡਿਟੇਲ ਜਿਹੜੀ ਹੈ ਇਹ ਅਸ਼ਵਨੀ ਜੀ ਤੁਹਾਨੂੰ ਦੱਸ ਸਕਦੇ ਨੇ ਵੀ ਇਹਨਾਂ ਦੇ ਅੰਦਰ ਹੋਰ ਕੀ ਕੀ ਆਉਂਦਾ। ਇਹ ਸਾਡਾ ਪਹਿਲਾ ਸਟੈਪ ਹੈ। ਜੇ ਇੱਥੋਂ ਚੱਲਦੇ ਹਾਂ ਤੇ ਲੜਾਈ ਛੇਤੀ ਮੁੱਕੇਗੀ, ਤੇ ਜੇ ਗਲੀ ਗਲੀ ਘੁੰਮਣਾ ਹੈ, ਘਰ ਘਰ ਜਾਣਾ ਹੈ, ਤੇ ਉਹਦਾ ਰਾਹ ਬਹੁਤ ਲੰਬਾ ਹੈ। ਸੋ ਇਤਨੀਆਂ ਕੁ ਬੇਨਤੀਆਂ ਪ੍ਰਵਾਨ ਨੇ। ਇਹ ਚੀਜ਼ਾਂ ਲਿਖ ਲਓ, ਇਹ ਚੀਜ਼ਾਂ ਯਾਦ ਕਰ ਲਓ ਵੀ ਜਿੰਨੇ ਧਰਮ ਛੱਡਣਾ ਹੈ ਲੀਗਲ ਤਰੀਕੇ ਨਾਲ ਛੱਡੇ, ਸਾਡੀ ਦਸਤਾਰ, ਸਾਡਾ ਨਾਮ, ਸਾਡੇ ਬੈਨੀਫਿਟ ਛੱਡੇ ਔਰ ਡਰੱਗ ਮੈਜੀਕਲ ਰੈਮਡੀ ਐਕਟ ਔਰ ਇਲੀਗਲ ਕਨਵਰਜਨ ਤੇ ਕੰਮ ਹੋਣਾ ਚਾਹੀਦਾ। ਜੇ ਇਹ ਕੰਮ ਹੁੰਦਾ ਹੈ ਤੇ ਪੰਜਾਬ ਬਚਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਕਹਿੰਦਾ ਉਹ ਮਾਈਕ ਵੀ ਲੈ ਲੈਂਦੇ।
ਅੱਛਾ, ਨਹੀਂ, ਚੜ੍ਹਦੀ ਕਲਾ।
ਮੈਂ ਬੇਨਤੀ ਕਰਦਾ ਮਹੰਤ ਰਘਵਿੰਦਰ ਦਾਸ ਜੀ ਮਹਾਰਾਜ ਆਪਣੇ ਵਿੱਚ ਆਉਣ ਤੇ ਆਪਣੇ ਆਸ਼ੀਰਵਾਦ ਵਚਨ ਸਾਨੂੰ ਦੇਣ। ਬੈਠੇ ਬੈਠੇ ਸਵਾਮੀ ਜੀ।